ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਾਂਗੇ 6ਵੀਂ ਕਲਾਸ Science ਸਬਜੈਕਟ ਪਾਠ ਦੂਸਰਾ, ਵਸਤੂਆਂ ਦੇ ਸਮੂਹ ਬਣਾਉਣਾ, ਕਿਰਿਆਵਾਂ ਦੇ ਪ੍ਰਸ਼ਨ ਉੱਤਰ। ਪ੍ਰਸ਼ਨ ਨੰਬਰ ਪਹਿਲਾ, ਪਦਾਰਥ ਕਿਸ ਨੂੰ ਕਹਿੰਦੇ ਹਨ? ਉੱਤਰ, ਸਾਡੇ ਆਲੇ ਦੁਆਲੇ ਦੀ ਹਰ ਉਹ ਵਸਤੂ ਜਿਸ ਦਾ ਪੁੰਜ ਹੈ ਅਤੇ ਜਿਹੜੀ ਥਾਂ ਘੇਰਦੀ ਹੈ, ਉਸ ਨੂੰ ਪਦਾਰਥ ਕਹਿੰਦੇ ਹਨ। ਪ੍ਰਸ਼ਨ ਨੰਬਰ 2, ਇੱਕ ਵਸਤੂ ਦੀ ਘਣਤਾ ਪਾਣੀ ਦੀ ਘਣਤਾ ਨਾਲੋਂ ਥੋੜ੍ਹੀ ਜਿਹੀ ਘੱਟ ਹੈ। ਕੀ ਇਹ ਵਸਤੂ ਪਾਣੀ ਵਿੱਚ ਡੁੱਬੇਗੀ ਜਾਂ ਤੈਰੇਗੀ? ਉੱਤਰ, ਪਾਣੀ ਤੋਂ ਘੱਟ ਘਣਤਾ ਵਾਲੀ ਵਸਤੂ ਪਾਣੀ 'ਤੇ ਤੈਰਦੀ ਹੈ। ਪ੍ਰਸ਼ਨ ਨੰਬਰ 3, ਕੀ ਸਾਫ਼ ਪਾਣੀ ਪਾਰਦਰਸ਼ੀ, ਅਲਪ ਪਾਰਦਰਸ਼ੀ ਜਾਂ ਅਪਾਰਦਰਸ਼ੀ ਹੁੰਦਾ ਹੈ? ਉੱਤਰ, ਪਾਰਦਰਸ਼ੀ। ਅੱਗੇ ਬੇਟਾ ਅਸੀਂ ਅਭਿਆਸ ਕਰਦੇ ਹਾਂ। ਪ੍ਰਸ਼ਨ ਨੰਬਰ 1, ਖ਼ਾਲੀ ਥਾਵਾਂ ਭਰੋ। ਲੱਕੜ ਤੋਂ ਬਣਾਈਆਂ ਜਾ ਸਕਣ ਵਾਲੀਆਂ ਪੰਜ ਵਸਤੂਆਂ ਦੇ ਨਾਂ ਲਿਖੋ। ਉੱਤਰ ਹੈ ਮੇਜ਼, ਕੁਰਸੀ, ਦਰਵਾਜ਼ੇ, ਡੈਸਕ, ਪੈਨਸਿਲ। ਨੰਬਰ 2, ਚੀਨੀ ਪਾਣੀ ਵਿੱਚ ਘੁਲਣਸ਼ੀਲ ਹੈ। ਪ੍ਰਸ਼ਨ ਨੰਬਰ 2, ਸਹੀ ਜਾਂ ਗਲਤ ਲਿਖੋ। ਨੰਬਰ 1, ਪੱਥਰ ਪਾਰਦਰਸ਼ੀ ਹੁੰਦਾ ਹੈ, ਗਲਤ। ਨੰਬਰ 2, ਇੱਕ ਲੱਕੜੀ ਦਾ ਟੁਕੜਾ ਪਾਣੀ ਉੱਪਰ ਤੈਰਦਾ ਹੈ, ਸਹੀ। ਨੰਬਰ 3, ਖਿੜਕੀਆਂ ਦਾ ਕੱਚ ਅਪਾਰਦਰਸ਼ੀ ਹੈ, ਗਲਤ। ਨੰਬਰ 4, ਤੇਲ ਪਾਣੀ ਵਿੱਚ ਘੁਲ ਜਾਂਦਾ ਹੈ, ਗਲਤ। ਨੰਬਰ 5, ਸਿਰਕਾ ਪਾਣੀ ਵਿੱਚ ਪੂਰਨ ਘੁਲਣਸ਼ੀਲ ਹੈ, ਸਹੀ। ਅੱਗੇ ਬੇਟਾ ਮਿਲਾਨ ਕਰੋ ਹੈ। ਕਿਤਾਬ ਕਾਗਜ਼, ਗਲਾਸ ਸ਼ੀਸ਼ਾ, ਕੁਰਸੀ ਲੱਕੜੀ, ਖਿਡੌਣਾ ਪਲਾਸਟਿਕ, ਬੂਟ ਚਮੜਾ। ਇਹ ਤੁਸੀਂ ਸਮਝ ਹੀ ਗਏ ਹੋਵੋਗੇ ਕਿੱਦਾਂ ਵੀ ਜਿਵੇਂ ਕਿਤਾਬ ਹੈ, ਕਾਹਦੇ ਨਾਲ ਰਿਲੇਟਡ ਹੈ? ਕਾਗਜ਼ ਨਾਲ, ਠੀਕ ਹੈ। ਗਲਾਸ ਸ਼ੀਸ਼ੇ ਦਾ ਹੁੰਦਾ ਹੈ, ਕੁਰਸੀ ਲੱਕੜ ਦੀ ਹੁੰਦੀ ਹੈ, ਲੱਕੜੀ ਨਾਲ ਮੈਚ ਕਰਨਾ ਹੈ। ਖਿਡੌਣਾ ਪਲਾਸਟਿਕ ਦਾ ਹੋ ਗਿਆ, ਬੂਟ ਚਮੜੇ ਦੇ ਹੁੰਦੇ ਆ। ਅੱਗੇ ਬੇਟਾ ਪ੍ਰਸ਼ਨ ਨੰਬਰ 4, ਸਹੀ ਉੱਤਰ ਦੀ ਚੋਣ ਕਰੋ। ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਨਹੀਂ ਹੈ? ਆਪਸ਼ਨ ਹੈ ਪਾਣੀ, ਆਵਾਜ਼, ਹਵਾ, ਫਲ। ਉੱਤਰ ਹੈ ਇਸਦਾ ਆਵਾਜ਼। ਕਿਹੜਾ ਗੁਣ ਸਾਰੇ ਪਦਾਰਥ ਵਿੱਚ ਸਾਂਝਾ ਹੁੰਦਾ ਹੈ? ਪਦਾਰਥ ਥਾਂ ਘੇਰਦੇ ਹਨ ਤੇ ਪੁੰਜ ਨਹੀਂ ਹੁੰਦਾ। ਆੜਾ, ਪਦਾਰਥ ਥਾਂ ਘੇਰਦੇ ਹਨ ਤੇ ਕੁੱਲ ਪੁੰਜ ਹੁੰਦਾ ਹੈ। ਤੀਸਰਾ, ਪਦਾਰਥ ਥਾਂ ਘੇਰਦੇ ਹਨ ਤੇ ਪੁੰਜ ਹੁੰਦਾ ਹੈ। 4 ਨੰਬਰ, ਪਦਾਰਥ ਥਾਂ ਘੇਰਦੇ ਹਨ ਤੇ ਉਹਨਾਂ ਦਾ ਪੁੰਜ ਹੋ ਸਕਦਾ ਹੈ ਤੇ ਨਹੀਂ ਵੀ। ਇਸ ਦਾ ਈੜੀ ਆਪਸ਼ਨ ਸਹੀ ਹੈ, ਪਦਾਰਥ ਥਾਂ ਘੇਰਦੇ ਹਨ ਤੇ ਪੁੰਜ ਹੁੰਦਾ ਹੈ। ਅੱਗੇ ਹੇਠ ਲਿਖਿਆਂ ਵਿੱਚੋਂ ਕਿਹੜਾ ਪਾਰਦਰਸ਼ੀ ਹੈ? ਕੱਚ।
ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੈ। ਪ੍ਰਸ਼ਨ ਨੰਬਰ 1, ਪਾਰਦਰਸ਼ੀ ਵਸਤੂਆਂ ਕੀ ਹੁੰਦੀਆਂ ਹਨ? ਉੱਤਰ, ਉਹ ਵਸਤੂਆਂ ਜਿਨ੍ਹਾਂ ਦੇ ਆਰ-ਪਾਰ ਸਾਫ਼ ਦੇਖਿਆ ਜਾ ਸਕੇ, ਉਹਨਾਂ ਵਸਤੂਆਂ ਨੂੰ ਪਾਰਦਰਸ਼ੀ ਵਸਤੂਆਂ ਕਹਿੰਦੇ ਹਨ, ਜਿਵੇਂ ਕਿ ਕੱਚ ਅਤੇ ਸਾਫ਼ ਪਾਣੀ ਆਦਿ। ਪ੍ਰਸ਼ਨ ਨੰਬਰ 2, ਅਪਾਰਦਰਸ਼ੀ ਵਸਤੂਆਂ ਕੀ ਹੁੰਦੀਆਂ ਹਨ? ਉੱਤਰ, ਉਹ ਵਸਤੂਆਂ ਜਿਨ੍ਹਾਂ ਦੇ ਆਰ-ਪਾਰ ਬਿਲਕੁਲ ਵੀ ਨਹੀਂ ਦੇਖਿਆ ਜਾ ਸਕਦਾ, ਉਹਨਾਂ ਵਸਤੂਆਂ ਨੂੰ ਅਪਾਰਦਰਸ਼ੀ ਵਸਤੂਆਂ ਕਹਿੰਦੇ ਹਨ, ਜਿਵੇਂ ਕਿ ਲੱਕੜੀ ਅਤੇ ਸੇਬ ਆਦਿ। ਪ੍ਰਸ਼ਨ ਨੰਬਰ 3, ਅਲਪ ਪਾਰਦਰਸ਼ੀ ਵਸਤੂਆਂ ਕੀ ਹੁੰਦੀਆਂ ਹਨ? ਉਹ ਵਸਤੂਆਂ ਜਿਨ੍ਹਾਂ ਦੇ ਆਰ-ਪਾਰ ਧੁੰਦਲਾ ਵੇਖਿਆ ਜਾ ਸਕੇ, ਉਹਨਾਂ ਵਸਤੂਆਂ ਨੂੰ ਅਲਪ ਪਾਰਦਰਸ਼ੀ ਵਸਤੂਆਂ ਕਹਿੰਦੇ ਹਨ, ਜਿਵੇਂ ਕਿ ਧੁੰਦਲਾ ਕੱਚ ਅਤੇ ਗੰਧਲਾ ਪਾਣੀ ਆਦਿ। ਅੱਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੈ। ਪ੍ਰਸ਼ਨ ਨੰਬਰ 1, ਪਾਰਦਰਸ਼ੀ ਵਸਤੂਆਂ ਅਤੇ ਅਪਾਰਦਰਸ਼ੀ ਵਸਤੂਆਂ ਵਿੱਚ ਅੰਤਰ ਦੱਸੋ। ਉਦਾਹਰਨਾਂ ਸਹਿਤ ਦੱਸਣੇ ਹੈ। ਪਾਰਦਰਸ਼ੀ ਵਸਤੂਆਂ ਨੰਬਰ 1, ਉਹ ਵਸਤੂਆਂ ਜਿਨ੍ਹਾਂ ਦੇ ਆਰ-ਪਾਰ ਸਾਫ਼ ਵੇਖਿਆ ਜਾ ਸਕਦਾ ਹੈ, ਉਹਨਾਂ ਵਸਤੂਆਂ ਨੂੰ ਪਾਰਦਰਸ਼ੀ ਵਸਤੂਆਂ ਕਹਿੰਦੇ ਹਨ। ਨੰਬਰ 2, ਜਿਵੇਂ ਕਿ ਕੱਚ ਅਤੇ ਸਾਫ਼ ਪਾਣੀ ਆਦਿ। ਅਪਾਰਦਰਸ਼ੀ ਵਸਤੂਆਂ ਕਿਹੜੀਆਂ ਹੁੰਦੀਆਂ? ਉਹ ਵਸਤੂਆਂ ਜਿਨ੍ਹਾਂ ਦੇ ਆਰ-ਪਾਰ ਬਿਲਕੁਲ ਵੀ ਨਹੀਂ ਦੇਖਿਆ ਜਾ ਸਕਦਾ, ਉਹਨਾਂ ਵਸਤੂਆਂ ਨੂੰ ਅਪਾਰਦਰਸ਼ੀ ਵਸਤੂਆਂ ਕਹਿੰਦੇ ਹਨ, ਜਿਵੇਂ ਕਿ ਲੱਕੜੀ ਅਤੇ ਸੇਬ। ਹੇਠ ਲਿਖਿਆਂ ਵਿੱਚੋਂ ਚਮਕੀਲੀਆਂ ਵਸਤੂਆਂ ਚੁਣੋ। ਕੱਚ ਦਾ ਡੂੰਘਾ, ਪਲਾਸਟਿਕ ਦਾ ਮੱਗ, ਸਟੀਲ ਦੀ ਕੁਰਸੀ, ਸੂਤੀ ਕਮੀਜ਼, ਸੋਨੇ ਦੀ ਚੈਨ, ਚਾਂਦੀ ਦੀ ਮੁੰਦਰੀ। ਉੱਤਰ ਹੈ ਇਸਦਾ ਕੱਚ ਦਾ ਡੂੰਘਾ, ਸਟੀਲ ਦੀ ਕੁਰਸੀ, ਸੋਨੇ ਦੀ ਚੈਨ, ਚਾਂਦੀ ਦੀ ਮੁੰਦਰੀ। ਪ੍ਰਸ਼ਨ ਨੰਬਰ 7 ਹੈ ਬੇਟਾ, ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਕੀ ਸਾਰੇ ਤਰਲ ਪਾਣੀ ਵਿੱਚ ਘੁਲਣਸ਼ੀਲ ਹੁੰਦੇ ਹਨ? ਉੱਤਰ ਹੈ ਇਸਦਾ ਨਹੀਂ, ਸਾਰੇ ਤਰਲ ਪਾਣੀ ਵਿੱਚ ਘੁਲਣਸ਼ੀਲ ਨਹੀਂ ਹੁੰਦੇ। ਤੇਲ ਅਤੇ ਘਿਓ ਵਰਗੇ ਤਰਲ ਪਾਣੀ ਵਿੱਚ ਨਹੀਂ ਘੁਲਦੇ ਅਤੇ ਅਲੱਗ ਪਰਤ ਬਣਾ ਲੈਂਦੇ ਹਨ। ਪ੍ਰਸ਼ਨ ਨੰਬਰ 2, ਪਾਣੀ ਉੱਪਰ ਤੈਰਨ ਵਾਲੀਆਂ 4 ਵਸਤੂਆਂ ਅਤੇ ਪਾਣੀ ਉੱਪਰ ਨਾ ਤੈਰਨ ਵਾਲੀਆਂ 5 ਵਸਤੂਆਂ ਦੀ ਸੂਚੀ ਬਣਾਓ। ਉੱਤਰ, ਪਾਣੀ ਉੱਪਰ ਤੈਰਨ ਵਾਲੀਆਂ ਵਸਤੂਆਂ: ਲੱਕੜੀ ਦਾ ਟੁਕੜਾ, ਸੁੱਕਾ ਪੱਤਾ, ਪਲਾਸਟਿਕ, ਸੁੱਕਾ ਕਾਗਜ਼, ਰਬੜ ਅਤੇ ਖਾਲੀ ਘੜਾ ਆਦਿ। ਪਾਣੀ ਉੱਪਰ ਨਾ ਤੈਰਨ ਵਾਲੀਆਂ ਵਸਤੂਆਂ: ਲੋਹੇ ਦਾ ਕਿੱਲ, ਪੱਥਰ, ਐਲੂਮੀਨੀਅਮ ਦੀ ਸ਼ੀਟ, ਤਾਂਬੇ ਦੀ ਤਾਰ, ਕੱਚ ਦਾ ਟੁਕੜਾ ਅਤੇ ਭਰਿਆ ਹੋਇਆ ਘੜਾ ਆਦਿ। ਇਹ ਸੀ ਬੇਟਾ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।